ਤਾਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ, ਸੰਸਦ ਮੈਂਬਰ ਸੰਜੀਵ ਅਰੋੜਾ ਨੇ ਪੰਜਾਬ ਭਵਨ ਚੰਡੀਗੜ੍ਹ ਵਿਖੇ ਕੈਬਨਿਟ ਮੀਟਿੰਗ ਮਗਰੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਪੰਜਾਬ ਕੈਬਨਿਟ ਨੇ ਦੋ ਵਨ ਟਾਈਮ ਸੈਟਲਮੈਂਟ ਯਾਨੀ ਕਿ ਓਟੀਐਸ ਸਕੀਮਾਂ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਜਿਸ ਦੇ ਨਾਲ ਉਦਯੋਗਪਤੀਆਂ ਨੂੰ ਕਾਫੀ ਰਾਹਤ ਮਿਲੇਗੀ। ਮੰਤਰੀ ਨੇ ਕਿਹਾ ਕਿ ਇਹਨਾਂ ਸਕੀਮਾਂ ਦਾ ਉਦੇਸ਼ ਲੰਬੇ ਸਮੇਂ ਤੋਂ ਚੱਲ ਰਹੇ ਵਿਵਾਦਾਂ ਨੂੰ ਹੱਲ ਕਰਨਾ ਹੈ ਤੇ ਸੂਬੇ ਦੇ ਵਿੱਚ ਉਦਯੋਗਿਕ ਵਿਕਾਸ ਨੂੰ ਹੁਲਾਰਾ ਦੇਣਾ ਹੈ।
ਅੱਜ ਦਾ ਜੋ ਇਹ ਦਿਨ ਹੈ, ਇਹ ਉਦਯੋਗ ਦੇ ਲਈ ਤੇ ਉਦਯੋਗਪਤੀਆਂ ਦੇ ਲਈ ਇੱਕ ਇਤਿਹਾਸਕ ਦਿਨ ਬਣ ਗਿਆ, ਜਿਹਦੇ ਤਹਿਤ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕੁਝ ਕਿ ਪਿਛਲੇ ਦਿਨੀ ਜਦੋਂ ਆਮ ਆਦਮੀ ਪਾਰਟੀ ਨੇ ਜਦੋਂ ਆਪਣੀ ਸਰਕਾਰ ਬਣਾਈ ਹੈ, ਉਸ ਵਕਤ ਅਸੀਂ ਪ੍ਰੋਮਿਸ ਕੀਤਾ ਸੀ ਕਿ ਅਸੀਂ ਹਰ ਵਰਗ ਨੂੰ ਸਟਰੈਂਥਨ ਕਰਾਂਗੇ, ਤਕੜਾ ਕਰਾਂਗੇ, ਜਿਹਦੇ ਵਿੱਚ ਸਾਡੀਆਂ ਵਪਾਰ ਪ੍ਰਤੀ ਤੇ ਵਪਾਰੀਆਂ ਪ੍ਰਤੀ ਬੜੀ ਕਮਿਟਮੈਂਟ ਹੈ। ਸਾਡੇ ਸਤਿਕਾਰਯੋਗ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਬੀਤੇ ਕੁਝ ਦਿਨ ਪਹਿਲਾਂ ਸਨਅਤਕਾਰਾਂ ਦੇ ਨਾਲ 4 ਮੀਟਿੰਗਾਂ ਕੀਤੀਆਂ। ਸਰਕਾਰ ਸਨਅਤਕਾਰ ਮਿਲਣੀ ਜਿਸ ਦਾ ਨਾਮ ਸੀ, ਤੇ ਜਦੋਂ ਉਹ ਮੀਟਿੰਗ ਦੇ ਵਿੱਚ ਗਏ ਤਾਂ ਉੱਥੇ ਜਿਹੜੇ ਵਪਾਰੀ ਸੀ, ਸਨਅਤਕਾਰ ਸੀ, ਉਹਨਾਂ ਨੇ ਆਪੋ ਆਪਣੀਆਂ ਵੱਖ-ਵੱਖ ਜਿਹੜੀਆਂ ਡਿਮਾਂਡ ਸੀ, ਜ਼ਰੂਰਤਾਂ ਸੀ, ਉਹ ਸਰਕਾਰ ਦੇ ਅੱਗੇ ਰੱਖੀਆਂ, ਜਿਹਦੇ ਚੋਂ ਕਾਫੀ ਸਾਰੀਆਂ ਜਿਹੜੀਆਂ ਡਿਮਾਂਡ ਸੀਗੀਆਂ ਉਹ ਔਨ ਸਪੌਟ ਹੱਲ ਕੀਤੀਆਂ ਗਈਆਂ। ਪਰ ਕੁਝ ਇਸ ਤਰ੍ਹਾਂ ਦੀਆਂ ਡਿਮਾਂਡ ਸੀ ਜਿਹੜੀਆਂ ਕਿ ਪਿਛਲੇ 30 ਸਾਲ 40 ਸਾਲ ਤੋਂ ਉਦਯੋਗਿਕ ਜਿਹੜੇ ਸਾਡੇ ਖੇਤਰ ਜਿਹੜੇ ਫੋਕਲ ਪੁਆਇੰਟਸ ਨੇ, ਖਾਸ ਕਰਕੇ ਜਿਹਦੇ ਵਿੱਚ PSIEC Punjab small industry export corporation ਦੇ ਜਿਹੜੇ ਫੋਕਲ ਪੁਆਇੰਟਸ ਨੇ, ਪਲਾਟਸ ਨੇ, ਉਹਨਾਂ ਨਾਲ ਰਿਲੇਟਡ ਕੁਝ ਇਸ਼ੂਜ਼ ਸੀਗੇ। ਮੈਂ ਉਰੋਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਟੋਟਲ 52 ਫੋਕਲ ਪੁਆਇੰਟ ਨੇ, ਜਿਹੜੇ ਕਿ ਤਕਰੀਬਨ ਤਕਰੀਬਨ 8000 ਏਕੜ ਦੇ ਵਿੱਚ ਫੈਲੇ ਹੋਏ ਨੇ ਔਰ 14,000 ਦੇ ਕਰੀਬ ਇਹਨਾਂ ਫੋਕਲ ਪੁਆਇੰਟਾਂ 'ਚ ਪਲਾਟ ਨੇ। ਸੋ ਅੱਜ ਜਿਹੜਾ ਇੱਕ ਐਡਾ ਵੱਡਾ ਫੈਸਲਾ ਪੰਜਾਬ ਕੈਬਨਿਟ ਦੇ ਵਿੱਚ ਹੋਇਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਜਿਹਤੋਂ ਬਾਅਦ ਚੋਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਚੋਂ ਮੈਨੂੰ ਲੱਗਦਾ ਪੰਜਾਬ ਦੇ ਸਨਅਤ ਦੇ ਅੰਦਰ ਔਰ ਪੰਜਾਬ ਦੇ ਸਨਅਤਕਾਰਾਂ ਦੇ ਵਿੱਚ ਅੱਜ ਬੜਾ ਜੋਸ਼ ਆ ਜੂਗਾ। ਅੱਜ ਪੰਜਾਬ ਦੇ ਸਨਅਤ ਨੂੰ, ਅੱਜ ਉਦਯੋਗਪਤੀਆਂ ਨੂੰ ਅੱਜ ਇੱਕ ਬੜਾ ਨਵਾਂ ਹੁਲਾਰਾ ਮਿਲੂਗਾ, ਜਿਹਦੇ ਤਹਿਤ ਅੱਜ ਪੰਜਾਬ ਸਰਕਾਰ ਨੇ ਦੋ ਓਟੀਐਸ ਸਕੀਮਾਂ ਨੂੰ ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਦੇਤੀ, ਜਿਹਦੇ ਵਿੱਚ ਪਹਿਲੀ ਸਕੀਮ ਹੈ ਲੈਂਡ ਐਨਹਾਂਸਮੈਂਟ ਦੀ ਸਕੀਮ ਦੀ ਓਟੀਐਸ। ਲੈਂਡ ਐਨਹਾਂਸਮੈਂਟ ਕੀ ਹੈ? ਮੰਨ ਲਓ ਜਦੋਂ ਇਹ ਉਦਯੋਗਿਕ ਫੋਕਲ ਪੁਆਇੰਟ ਕੱਟੇ ਸੀ ਉਸ ਸਮੇਂ, ਮੰਨ ਲਓ ਇਹਦੀ ਐਗਜ਼ਾਮਪਲ ਦੀ ਤੌਰ ਤੇ ਦੱਸ ਦਵਾਂ, ਮੰਨ ਲਓ ਕਿਸੇ ਨੇ 200 ਏਕੜ ਜਾਂ 300 ਏਕੜ 'ਚ ਫੋਕਲ ਪੁਆਇੰਟ ਕੱਟਿਆ, ਤਾਂ ਜਿਹੜੀ ਉਹਦੀ ਇੱਕ ਨਿਰਧਾਰਿਤ ਫੀਸ ਬਣੀ ਸੀ ਉਸ ਸਮੇਂ, ਮੰਨ ਲਓ PSIEC ਨੇ ਉਹਨਾਂ ਲੈਂਡ ਹੋਲਡਰਾਂ ਨੂੰ, ਕਿਸਾਨਾਂ ਨੂੰ ਜਾਂ ਜਿਹਨਾਂ ਤੋਂ ਵੀ ਉਹਨਾਂ ਨੇ ਜ਼ਮੀਨ ਪਰਚੇਜ਼ ਕੀਤੀ ਉਹਨਾਂ ਨੂੰ ਦਿੱਤੀ, ਜਿਹੜੀ ਉਹਨਾਂ ਦੀ ਬਣਦੀ ਫੀਸ ਸੀ, ਕੀਮਤ ਸੀ ਉਹਨਾਂ ਦੀ ਜੋ ਬਣਦੀ ਦਿੱਤੀ। ਉਸ ਤੋਂ ਬਾਅਦ ਚੋਂ ਜਦੋਂ ਉਹ ਉਹਨਾਂ ਚੋਂ ਕੋਈ ਸੱਜਣ ਕੋਰਟ ਦੇ ਵਿੱਚ ਗਏ, ਚਾਹੇ ਉਹ ਲੋਅਰ ਕੋਰਟ 'ਚ ਗਏ, ਸੈਸ਼ਨ ਕੋਰਟ 'ਚ ਗਏ, ਹਾਈ ਕੋਰਟ 'ਚ ਗਏ, ਤਾਂ ਜਦੋਂ ਜਦੋਂ ਵੀ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਨਹਾਂਸਮੈਂਟ ਆਈ, ਤਾਂ ਉਹ ਇਨਹਾਂਸਮੈਂਟ PSIEC ਨੇ ਉਹਨਾਂ ਨੂੰ, ਜਿਹੜੇ ਲੈਂਡ ਹੋਲਡਰ ਸੀ ਉਹਨਾਂ ਨੂੰ ਦੇਤੇ ਪੈਸੇ। ਪਰੰਤੂ ਉਹ ਜਿਹੜੇ ਪੈਸਾ ਜਿਹੜਾ PSIEC ਨੇ ਉਹਨਾਂ ਨੂੰ, ਲੈਂਡ ਹੋਲਡਰਾਂ ਨੂੰ ਦੇਤਾ ਸੀ, ਮਾਲਕਾਂ ਨੂੰ, ਉਹ ਪੈਸੇ ਰਿਕਵਰ ਜਿਹੜੇ ਕਰਨੇ ਸੀ ਉਹ ਜਿਨ੍ਹਾਂ ਨੂੰ ਅਲਾਟਮੈਂਟਸ ਆਫ ਪਲਾਟਸ ਹੋਈ ਸੀ ਉਹਨਾਂ ਤੋਂ ਕਰਨੇ ਸੀ ਉਹ ਇਨਹਾਂਸਮੈਂਟ। ਇੱਕ ਕਾਮਨ ਪ੍ਰਤੀਕਿਰਿਆ, ਆਲ ਓਵਰ ਇੰਡੀਆ ਦੇ ਵਿੱਚ ਇਸੇ ਤਰੀਕੇ ਦੀ ਪ੍ਰੈਕਟਿਸ ਅਪਣਾਈ ਜਾਂਦੀ ਹੈ। ਪਰ ਇਹ ਜਿਹੜੀ ਲੈਂਡ ਐਨਹਾਂਸਮੈਂਟ ਦੀ ਸਕੀਮ ਸੀ, ਇਹਦੇ ਉੱਤੇ ਜੇ ਇੱਕ ਟਾਈਮ ਸੀ ਵੀ ਇੰਨੀ ਦੇਰ ਦੇ ਵਿੱਚ ਤੁਸੀਂ ਇਹ ਲੈਂਡ ਐਨਹਾਂਸਮੈਂਟ ਦੇ ਪੈਸੇ ਦਿਓ, ਤਾਂ ਜਿਨ੍ਹਾਂ ਨੇ ਤਾਂ ਉਹ ਦੇਤੇ ਸੀ ਠੀਕ ਹੈ, ਪਰ ਜਿਨ੍ਹਾਂ ਨੇ ਉਸ ਲੈਂਡ ਐਨਹਾਂਸਮੈਂਟ ਦੇ ਪੈਸੇ ਨਹੀਂ ਭਰੇ ਸੀ ਪਲਾਟ ਹੋਲਡਰਾਂ ਨੇ, ਤਾਂ ਉਹਦੇ ਉੱਤੇ ਇੱਕ ਤਾਂ ਕੰਪਾਊਂਡਿੰਗ ਵਿਆਜ ਪੈਂਦਾ ਸੀ, ਜਿਹਨੂੰ ਆਪਾਂ ਪੰਜਾਬੀ ਭਾਸ਼ਾ 'ਚ ਚੱਕਰਵਰਤੀ ਵਿਆਜ ਕਹਿੰਦੇ, ਉਹ ਵੀ ਪੈਂਦਾ ਸੀ, ਪਲੱਸ ਉਹਦੇ ਉੱਤੇ ਉਹਨਾਂ ਨੂੰ ਪੈਨਲਟੀ ਜਿਹੜੀ ਪੀਨਲ ਇੰਟਰਸਟ ਹੈ ਉਹ ਵੀ ਪੈ ਜਾਂਦਾ ਸੀ। ਤਾਂ ਪੰਜਾਬ ਸਰਕਾਰ ਨੇ ਅੱਜ ਬਹੁਤ ਵੱਡਾ ਇੱਕ ਰਿਮਾਰਕੇਬਲ ਕਦਮ ਚੱਕਿਆ ਔਰ ਮੈਨੂੰ ਦੱਸਦੇ ਹੋਏ ਇਸ ਗੱਲ ਦਾ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅੱਜ ਪੰਜਾਬ ਸਰਕਾਰ ਨੇ ਲੈਂਡ ਐਨਹਾਂਸਮੈਂਟ ਦੇ ਉੱਤੇ ਸਿਰਫ ਤੇ ਸਿਰਫ 8% ਫਲੈਟ, 8% ਫਲੈਟ ਇਹਦੇ ਤੇ ਸਕੀਮ ਦੇਤੀ ਓਟੀਐਸ ਦੀ ਕਿ ਜਿਨ੍ਹਾਂ ਦੀਆਂ ਵੀ ਇਨਹਾਂਸਮੈਂਟ ਦੀਆਂ ਜਿਹੜੀਆਂ ਕਿ ਕਿਸ਼ਤਾਂ ਟੁੱਟੀਆਂ ਹੋਈਆਂ ਜਾਂ ਜਿਨ੍ਹਾਂ ਦੇ ਉੱਤੇ ਕਿਸੇ ਕਿਸਮ ਦਾ ਵਿਆਜ ਪਏ ਹੋਏ ਨੇ, ਉਹ ਸਾਰਾ penal interest, compounding interest total ਮਾਫ ਕਰਕੇ ਸਿਰਫ 8% ਤੁਸੀਂ ਆਪਣੀ ਇਹਦੀ ਕਾਸਟ ਭਰੋ ਤੇ ਇਹਦਾ ਜਿਹੜਾ ਲਾਭ ਹੈ ਉਹ ਉਠਾਓ। ਨੰਬਰ 2 ਸਕੀਮ, ਨੰਬਰ 2 ਸਕੀਮ ਸੀ ਜਿਹੜੇ ਪੇਰੈਂਟ ਪਲਾਟ ਹੋਲਡ, ਜਿਨ੍ਹਾਂ ਨੂੰ ਪੇਰੈਂਟ ਪਲਾਟਸ ਅਲਾਟ ਹੋਏ ਸੀ। ਭਾਵ ਮੰਨ ਲਓ ਕਿਸੇ ਇੱਕ ਬੰਦੇ ਨੂੰ ਪਲਾਟ ਅਲਾਟ ਹੋਇਆ, PSIC ਉਹਦੇ ਤੋਂ ਇੱਕ ਵਾਰ ਚ ਪੈਸਾ ਨਹੀਂ ਸੀ ਲੈਂਦੀ ਫੋਕਲ ਪੁਆਇੰਟ ਦੇ, ਉਹਦੀ ਸਕੀਮਾਂ ਆਉਂਦੀਆਂ ਸੀ ਵੀ 3 ਸਾਲ ਚ ਪੇ ਕਰਨਾ, 5 ਸਾਲ ਚ ਪੇ ਕਰਨਾ। ਤਾਂ ਜਿਨ੍ਹਾਂ ਨੂੰ ਮੰਨ ਲਓ ਫੋਰਨ ਐਗਜ਼ਾਮਪਲ ਦੇ ਰਿਹਾ, ਮੰਨ ਲਓ 3 ਸਾਲ ਚ ਪੇ ਕਰਨਾ ਸੀ, ਉਹਦੀਆਂ ਕਿਸ਼ਤਾਂ ਮੰਨ ਲਓ ਬਣ ਗਈਆਂ ਸੀ 6, ਤਾਂ ਮੰਨ ਲਓ ਉਹਨੇ 4 ਕਿਸ਼ਤਾਂ ਭਰਤੀਆਂ ਸੀ, ਆਖਰੀ ਚ 2 ਕਿਸ਼ਤਾਂ ਪ੍ਰਿੰਸੀਪਲ ਅਮਾਉਂਟ ਕਹਿੰਦੇ ਆ ਜਿਹਨੂੰ, ਮੰਨ ਲਓ ਪ੍ਰਿੰਸੀਪਲ ਅਮਾਉਂਟ ਦੀਆਂ 2 ਕਿਸ਼ਤਾਂ ਉਹਦੀਆਂ ਟੁੱਟ ਗਈਆਂ ਕਿਸੇ ਕਾਰਨਵਰਸ਼, ਚਾਹੇ ਉਹ ਆਰਥਿਕ ਉਹਦੇ ਕੋਲ ਤੰਗੀ ਕਰਕੇ ਟੁੱਟ ਗਈ ਜਾਂ ਕੋਈ ਮਜਬੂਰੀ ਬਣ ਗਈ ਉਹਦੀ, ਤਾਂ ਉਹ ਜਿਹੜੀਆਂ ਕਿਸ਼ਤਾਂ ਟੁੱਟ ਗਈਆਂ ਸੀ, ਉਹ ਕਿਸ਼ਤਾਂ ਟੁੱਟਣ ਕਰਕੇ ਜਿਹੜੇ ਪਲਾਟ ਸੀ ਉਹਨਾਂ ਦੇ ਨਾਮ ਨਹੀਂ ਸੀ ਚੜ੍ਹ ਪਾਉਂਦੇ। ਇਹ ਪਿਛਲੇ 30 ਸਾਲ ਦਾ, 40 ਸਾਲ ਦਾ ਇਹ ਮਸਲਾ ਬੜਾ ਗੰਭੀਰ ਤੇ ਉਲਝਿਆ ਹੋਇਆ ਮਸਲਾ ਸੀ। ਸੋ ਅੱਜ ਇੱਕ ਐਡਾ ਵੱਡਾ ਰਿਮਾਰਕੇਬਲ ਇਤਿਹਾਸਕੁੰਨ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿੱਤਾ, ਅੱਜ ਕੈਬਨਿਟ 'ਚੋਂ ਅਪਰੂਵ ਹੋਇਆ। ਉਹਦੇ ਵਿੱਚ ਇੱਕ ਆਪਾਂ ਇਹਨੂੰ ਵੀ, ਇਸ ਸਕੀਮ ਨੂੰ ਜਿਨ੍ਹਾਂ ਦੀ ਪ੍ਰਿੰਸੀਪਲ ਅਮਾਉਂਟ ਟੁੱਟੀ ਹੋਈ ਹੈ ਉਹਨਾਂ ਨੂੰ ਵੀ ਕੋਈ ਕੰਪਾਊਂਡਿੰਗ ਫੀਸ ਨਹੀਂ ਭਰਨ ਦੀ ਜ਼ਰੂਰਤ, ਕੋਈ ਕੰਪਾਊਂਡਿੰਗ, ਕੋਈ ਪੀਨਲ ਇੰਟਰਸਟ ਭਰਨ ਦੀ ਜ਼ਰੂਰਤ ਨਹੀਂ। ਇਹਦੇ ਤੇ ਵੀ ਅਸੀਂ ਫਲੈਟ 8% ਲਿਆ ਸਕੀਮ, 8% ਭਰੋ ਔਰ ਆਪਣੇ ਪਲਾਟਸ ਨੂੰ ਬੜੇ ਮਾਣ ਤੇ ਇੱਜ਼ਤ ਦੇ ਨਾਲ ਆਪਣੇ ਨਾਮ ਕਰਵਾਓ। ਇਹ ਤਕਰੀਬਨ ਸਤਿਕਾਰਯੋਗ ਸਾਥੀਓ, ਇਹ ਮਸਲੇ ਸੀ ਜਿਹੜੇ ਇਹ ਕੋਈ 20 ਸਾਲ, ਕੋਈ 30 ਸਾਲ, ਕੋਈ 40 ਸਾਲ ਦਾ ਪੁਰਾਣੀਆਂ ਸਰਕਾਰਾਂ ਦੇ ਸਮੇਂ ਓਟੀਐਸ ਸਕੀਮਾਂ ਆਈਆਂ, ਪਰ ਉਹ ਬੁਰੀ ਤਰੀਕੇ ਨਾਲ ਫੇਲੀਅਰ ਹੁੰਦੀਆਂ ਰਹੀਆਂ। ਕਿਉਂ? ਕਿਉਂਕਿ ਬਿਨਾਂ ਸਿਰ ਪੈਰ ਦੀਆਂ ਓਟੀਐਸ ਸਕੀਮਾਂ ਪੁਰਾਣੀਆਂ ਸਰਕਾਰਾਂ ਨੇ ਦਿੱਤੀਆਂ, ਜਿਹਦੇ ਵਿੱਚ ਨਾ ਕਲੈਰਿਟੀ ਸੀ, ਜਿਹਦੇ ਵਿੱਚ ਨਾ ਉਹ ਜਿਹੜੀਆਂ ਓਟੀਐਸ ਸਕੀਮਾਂ ਸੀਗੀਆਂ ਉਹ ਇੰਡਸਟਰੀ ਤੇ ਫਰੈਂਡਲੀ ਸੀਗੀਆਂ। ਸੋ ਅੱਜ ਪਹਿਲੀ ਵਾਰ ਇਹ ਹੋਇਆ, ਮੇਰੇ ਨਾਲ ਸਾਡੇ ਮੈਂਬਰ ਪਾਰਲੀਮੈਂਟ ਜਿਹੜੇ ਰਾਜ ਸਭਾ ਤੋਂ ਮੈਂਬਰ ਨੇ ਸੰਜੀਵ ਅਰੋੜਾ ਜੀ ਮੇਰੇ ਨਾਲ ਬੈਠੇ ਨੇ, PSI।